ਲਿਵ ਇਨ ਰਿਲੇਸ਼ਨ ਵਿੱਚ ਜਿਹੜੇ ਪਹਿਲਾਂ ਹੀ ਵਿਆਹੇ ਹੋਏ ਨੇ, ਹਾਲੇ ਪੁਰਾਣਾ ਪਰਿਵਾਰ ਚੱਲ ਰਿਹਾ ਨਾਲ, ਤੇ ਫਿਰ ਵੀ ਕਿਸੇ ਦੇ ਨਾਲ ਰਹਿਣਾ ਜੇ ਸ਼ੁਰੂ ਕਰ ਚੁੱਕੇ ਨੇ, ਉਹਨਾਂ ਨੂੰ ਸੁਰੱਖਿਆ ਨਹੀਂ ਮੁਹੱਈਆ ਕਰਾਈ ਜਾਣੀ।
ਲਿਵ ਇਨ ਰਿਲੇਸ਼ਨ ਆ, ਇਹਨੂੰ ਤੁਸੀਂ ਕਾਨੂੰਨੀ ਮਾਨਤਾ ਦੇ ਦਿੱਤੀ। ਕਲੀਅਰ ਨਹੀਂ ਕੀਤਾ ਗਿਆ ਕਿ ਕੀ ਇਹ ਜਿਹੜੇ ਮੈਰਿਡ ਪਰਸਨ ਨੇ ਉਹਨਾਂ ਦੇ ਉੱਤੇ ਵੀ ਅਪਲਾਈ ਹੁੰਦਾ। ਕੀ ਸਾਡਾ ਸਮਾਜ ਜਿਹੜਾ ਇਹਨੂੰ ਮਾਨਤਾ ਦਿੰਦਾ? ਕੀ ਅਸੀਂ ਆਪਣੀ ਮਾਨਸਿਕਤਾ ਇੰਨੀ ਬਦਲ ਲਈ? ਜਿਹੜੇ ਇਦਾਂ ਆਉਂਦੇ ਨੇ ਉਹਨਾਂ ਨੂੰ ਸੁਰੱਖਿਆ ਨਹੀਂ ਦੇਣੀ ਚਾਹੀਦੀ। ਕਿੱਥੇ ਕਿੱਥੇ ਕਿੰਨੇ ਲੋਕਾਂ ਨੂੰ ਸੁਰੱਖਿਆ ਕਿਵੇਂ ਕਿਵੇਂ ਦੀ ਚਾਹੀਦੀ ਆ? ਇਦਾਂ ਤਾਂ ਫਿਰ ਸਾਰੇ ਉੱਠਣਗੇ ਤੇ ਸਾਰੇ ਹਾਈ ਕੋਰਟ ਜਾ ਕੇ ਸੁਰੱਖਿਆ ਮੰਗਣਗੇ। ਇਹਦੇ ਨਾਲ ਜਿਹੜਾ ਹੈ ਇਲਾਹਾਬਾਦ ਹਾਈ ਕੋਰਟ ਨੇ ਕਿਹਾ ਕਿ ਨਹੀਂ, ਲਵ ਮੈਰਿਜ ਅਗਰ ਕਰਾਉਣਾ ਚਾਹੁੰਦਾ ਕੋਈ ਕਿ ਪੇਰੈਂਟਸ ਨੂੰ ਕਹਿ ਕੇ ਵੀ ਸਾਡੀ ਮੈਰਿਜ ਕਰ ਦਿਓ, ਅਸੀਂ ਦੋ ਜਣੇ ਵਿਆਹ ਕਰਾਉਣਾ ਚਾਹੁੰਦੇ, ਸਾਡੇ ਤੇ ਅਜੇ ਤਾਈਂ ਉਹ ਡਾਈਜੈਸਟ ਨਹੀਂ ਬਹੁਤ ਥਾਵਾਂ ਤੇ ਹੁੰਦਾ। ਲੜਕੀਆਂ ਮਾਰ ਦਿੱਤੀਆਂ ਜਾਂਦੀਆਂ, ਲੜਕਿਆਂ ਦੇ ਕਤਲ ਹੋ ਜਾਂਦੇ ਨੇ।
ਜਿਹੜਾ ਬੰਦਾ ਪਹਿਲਾਂ ਹੀ ਵਿਆਹਿਆ ਹੋਇਆ, ਉਸਦੇ ਬੱਚੇ ਨੇ, ਉਸਦੀ ਪਤਨੀ ਹੈ, ਫਿਰ ਵੀ ਉਹ ਕਿਸੇ ਹੋਰ ਔਰਤ ਦੇ ਨਾਲ, ਜਿਵੇਂ ਕਹਿੰਦੇ ਆ ਕਿ ਸਾਡਾ ਧਰਮ ਵੀ ਆਗਿਆ ਨਹੀਂ ਦਿੰਦਾ, ਉਵੇਂ ਉਹ ਰਹਿ ਰਿਹਾ ਹੁੰਦਾ, ਉਹ ਕਾਨੂੰਨ ਦਾ ਹਵਾਲਾ ਦੇ ਦਿੰਦਾ ਜਦੋਂ ਵੀ ਕਿਤੇ ਰਹਿ ਰਿਹਾ ਹੁੰਦਾ, ਪਰ ਸੁਸਾਇਟੀ 'ਚ ਜਦੋਂ ਪਤਾ ਲੱਗਦਾ ਤੇ ਬੜੀਆਂ ਗੱਲਾਂ ਹੁੰਦੀਆਂ।
ਜੇ 4 ਦਿਨ ਕੋਈ ਲੜਕਾ ਲੜਕੀ ਚਾਹੇ ਉਹ ਕੰਮ ਲਈ ਜਾ ਰਹੇ ਨੇ ਤੇ ਉਹਦੇ ਉੱਤੇ ਵੀ ਕਮੈਂਟ ਹੋ ਜਾਏਗਾ। ਕਿਸੇ ਵੀ ਏਜ ਦਾ ਕੋਈ ਬੰਦਾ ਹੈ ਉਹਦੇ ਤੇ ਵੀ ਕਮੈਂਟ ਹੋ ਜਾਏਗਾ। ਮੈਂ ਆਜ਼ਾਦੀ ਲੈਣੀ ਉਦੋਂ ਉਹ ਪ੍ਰਭਾਵ ਠੀਕ ਆ, ਜਦੋਂ ਦੂਜਾ ਲੈ ਰਿਹਾ ਉਦੋਂ ਪ੍ਰਭਾਵ ਉਹ ਗਲਤ ਆ। ਦੋ ਬੇੜੀਆਂ ਦੇ ਸਵਾਰ ਆ ਅਸੀਂ, ਨਾ ਅਸੀਂ ਆਪਣਾ ਕਲਚਰ ਛੱਡਦੇ ਪਏ ਆ, ਨਾ ਅਸੀਂ ਉਹਦੇ ਚੋਂ ਬਾਹਰ ਨਿਕਲਦੇ ਪਏ ਆ, ਨਾ ਅਸੀਂ ਆਪਣੀ ਸੋਚ ਬਦਲਦੇ ਪਏ ਆ। ਵੈਸਟਰਨ ਵਾਲਾ ਜਿਹੜਾ ਕਲਚਰ ਆ ਉਹਨੂੰ ਅਸੀਂ ਧੱਕੇ ਦੇ ਨਾਲ ਆਪਣੇ ਵਿੱਚ ਲੈ ਕੇ ਆ ਰਹੇ ਹਾਂ।
ਬਹੁਤ ਸਾਰੇ ਪੰਜਾਬ ਦੇ ਵਿੱਚ ਵੀ, ਦੇਸ਼ ਭਰ ਦੇ ਵਿੱਚ ਵੀ, ਦੁਨੀਆ ਦੇ ਵਿੱਚ ਸਮਾਜਿਕ ਇਸ਼ੂਜ਼ ਦੇ ਉੱਤੇ, ਸਮਾਜਿਕ ਮੁੱਦਿਆਂ ਦੇ ਉੱਤੇ ਤਾਣਾ ਬਾਣਾ ਜਿਹੜਾ ਉਲਝਿਆ, ਉਸ ਨੂੰ ਸੁਲਝਾਉਣ ਦੀ ਚਰਚਾ ਚੱਲਦੀ ਰਹਿੰਦੀ ਹੈ। ਇੱਕ ਬੜਾ ਹੀ ਅਹਿਮ ਮੁੱਦਾ ਹੈ ਜਿਹੜਾ ਕਿ ਲਿਵ ਇਨ ਰਿਲੇਸ਼ਨਸ਼ਿਪ ਦਾ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਊਣਤਾਈਆਂ ਵੀ ਨੇ, ਖਿਲਾਰੇ ਵੀ ਬਹੁਤ ਪੈਂਦੇ ਨੇ, ਝੂਠੇ ਇਲਜ਼ਾਮ ਤਰਾਸ਼ੀਆਂ ਵੀ ਨੇ। ਅਦਾਲਤਾਂ ਇਸ ਬਾਰੇ ਕੀ ਕਹਿ ਰਹੀਆਂ ਨੇ ਜੱਜਮੈਂਟ ਦੇ ਦੌਰਾਨ ਔਰ ਜਿਹੜੀਆਂ ਪਟੀਸ਼ਨਾਂ ਪਾ ਰਹੀਆਂ ਨੇ, ਪਾਈਆਂ ਜਾ ਰਹੀਆਂ ਨੇ, ਖਾਸ ਕਰਕੇ ਰੀਸੈਂਟਲੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਖਿਆ ਕਿ ਲਿਵ ਇਨ ਰਿਲੇਸ਼ਨ ਵਿੱਚ ਜਿਹੜੇ ਪਹਿਲਾਂ ਹੀ ਵਿਆਹੇ ਹੋਏ ਨੇ, ਹਾਲੇ ਪੁਰਾਣਾ ਪਰਿਵਾਰ ਚੱਲ ਰਿਹਾ ਨਾਲ, ਤੇ ਫਿਰ ਵੀ ਕਿਸੇ ਦੇ ਨਾਲ ਰਹਿਣਾ ਜੇ ਸ਼ੁਰੂ ਕਰ ਚੁੱਕੇ ਨੇ, ਉਹਨਾਂ ਨੂੰ ਸੁਰੱਖਿਆ ਨਹੀਂ ਮੁਹੱਈਆ ਕਰਾਈ ਜਾਣੀ। ਹੋਰ ਬੜੀਆਂ ਗੱਲਾਂ ਨੇ ਜਿਹੜੀਆਂ ਇਸ ਦੇ ਨਾਲ ਪੱਖ ਜੁੜੇ ਨੇ, ਉਹ ਸਾਰੀ ਇੱਕ ਇੱਕ ਕਰਕੇ ਚਰਚਾ ਕਰਾਂਗੇ। ਇਸ ਮਸਲੇ ਦੇ ਉੱਤੇ ਬੋਲਦੇ ਨੇ ਜਿਹੜੇ ਬੇਬਾਕੀ ਨਾਲ ਲਿਖਦੇ ਵੀ ਨੇ, ਆਪਣੀ ਕਲਮ ਦੇ ਨਾਲ ਲੇਖਕਾ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ, ਪ੍ਰਭਜੋਤ ਕੌਰ ਢਿੱਲੋਂ ਜੀ ਸਾਡੇ ਨਾਲ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਤੇ ਤੁਹਾਡੀ ਇਹ ਕਲਮ ਇਸ ਮੁੱਦੇ ਉੱਤੇ ਕਾਫੀ ਵਾਰੀ ਚੱਲੀ ਹੈ। ਅੱਜ ਵੀ ਜਦੋਂ ਅਸੀਂ ਗੱਲ ਕਰਨ ਲੱਗੇ ਹਾਂ, ਜਦੋਂ ਲਿਵ ਇਨ ਰਿਲੇਸ਼ਨਸ਼ਿਪ ਸ਼ਬਦ ਸੁਣਦੇ ਹੋ ਤੁਸੀਂ, ਬੜੀਆਂ ਪਰਿਭਾਸ਼ਾਵਾਂ ਆ ਜਾਂਦੀਆਂ ਉਹਦੀਆਂ, ਬੜੀਆਂ ਅਰਥ ਨਿਕਲ ਜਾਂਦੇ ਆ, ਤੁਹਾਡੇ ਜ਼ਿਹਨ 'ਚ ਕੀ ਚੱਲਦਾ?
ਸੰਦੀਪ, ਜਿਹੜਾ ਲਿਵ ਇਨ ਰਿਲੇਸ਼ਨ ਆ, ਇਹਨੂੰ ਤੁਸੀਂ ਕਾਨੂੰਨੀ ਮਾਨਤਾ ਦੇ ਦਿੱਤੀ, ਠੀਕ ਹੈ। ਉਹਦੇ ਵਿੱਚ ਕਲੀਅਰ ਨਹੀਂ ਕੀਤਾ ਗਿਆ ਕਿ ਕੀ ਇਹ ਜਿਹੜੇ ਮੈਰਿਡ ਪਰਸਨ ਨੇ ਉਹਨਾਂ ਦੇ ਉੱਤੇ ਵੀ ਅਪਲਾਈ ਹੁੰਦਾ ਜਾਂ ਅਨਮੈਰਿਡ ਨੇ ਉਹਨਾਂ 'ਤੇ ਅਪਲਾਈ ਹੁੰਦਾ। ਕੀ ਸਾਡਾ ਸਮਾਜ ਜਿਹੜਾ ਇਹਨੂੰ ਮਾਨਤਾ ਦਿੰਦਾ? ਕੀ ਅਸੀਂ ਆਪਣੀ ਮਾਨਸਿਕਤਾ ਇੰਨੀ ਬਦਲ ਲਈ? ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਜਿਹਨੂੰ ਕਹਿੰਦੇ ਨਾ ਖਿਚੜੀ ਬਣੀ ਹੋਈ ਆ। ਇਹ ਕਲੀਅਰ ਇਹਦੇ ਵਿੱਚ ਕੁਛ ਨਹੀਂ ਹੈਗਾ। ਇਹਦੀ ਨਾ ਆਪਾਂ ਇਹਨੂੰ ਪਰਿਭਾਸ਼ਿਤ ਕਰ ਸਕਦੇ ਹਾਂ, ਨਾ ਇਹਨੂੰ ਅਸੀਂ ਕਿਸੇ ਚੀਜ਼ ਦੇ ਇੱਕ ਲਾਈਨ ਦੇ ਵਿੱਚ ਡਿਫਾਈਨ ਕਰ ਸਕਦੇ, ਇਹਨੂੰ ਕੁਛ ਨਹੀਂ ਕਰ ਸਕਦੇ। ਇਹ ਖਿਚੜੀ ਆ, ਕਿਸੇ ਨੇ ਵੀ ਨਹੀਂ ਇਹਨੂੰ ਕਲੀਅਰ ਕੀਤਾ ਤੇ ਉਹਦਾ ਕਰਕੇ ਜ਼ਿਆਦਾ ਜਿਹੜੀਆਂ ਖਿਲਾਰੇ ਵੀ ਉਹਦਾ ਕਰਕੇ ਪੈ ਰਹੇ ਨੇ।
ਤੁਸੀਂ ਖਿਚੜੀ ਸ਼ਬਦ ਵਰਤਿਆ, ਯਾਨੀ ਕਿ ਗੁੰਝਲਦਾਰ ਮਸਲਾ ਇੰਨਾ ਜ਼ਿਆਦਾ ਹੈ ਕਿ ਇਸ ਦੇ ਵਿੱਚ ਪਤਾ ਨਹੀਂ ਲੱਗਦਾ ਸਹੀ ਕੌਣ ਹੈ, ਗਲਤ ਕੌਣ ਹੈ। ਬੜੇ ਅਜਿਹੇ ਮਾਮਲੇ ਆਉਂਦੇ ਆ ਸਾਡੇ ਇੱਧਰ ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਵਿੱਚ ਵੀ, ਹੋਰਨਾਂ ਸ਼ਹਿਰਾਂ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ ਕਈ ਕੋਨਿਆਂ ਤੋਂ, ਕਿ live in relationship 'ਚ ਰਹਿਣ ਵਾਲਿਆਂ ਦੇ ਕਿਵੇਂ ਝਗੜੇ ਵੱਧਦੇ ਆ, ਗੱਲਾਂ ਕਿੱਥੇ ਤੱਕ ਪੁੱਜਦੀਆਂ। ਹੁਣ ਜਿਹੜਾ ਇਹ ਰੀਸੈਂਟਲੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਆਈ ਹੈ ਜਾਂ ਹਦਾਇਤ ਆਈ ਹੈ, ਜਦੋਂ ਤੁਹਾਨੂੰ ਇਸ ਬਾਰੇ ਪਤਾ ਲੱਗਦਾ, ਤੁਸੀਂ ਕੀ ਸੋਚਿਆ ਇਹਦੇ ਉੱਤੇ?
ਦੇਖੋ, ਇੱਕ ਤੇ ਟਿੱਪਣੀ ਕਰਨੀ ਬਹੁਤ ਔਖੀ ਹੈ, ਪਰ ਆਪਾਂ ਸਮਾਜਿਕ ਮੁੱਦਾ ਹੈਗਾ, ਅਸੀਂ ਉਸ ਬੇਸ ਦੇ ਉੱਤੇ ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇੱਦਾਂ ਆਉਂਦੇ ਨੇ ਉਹਨਾਂ ਨੂੰ ਸੁਰੱਖਿਆ ਨਹੀਂ ਦੇਣੀ ਚਾਹੀਦੀ। ਉਹਦੇ ਉੱਤੇ ਲੋਕਾਂ ਨੇ, ਜਿੱਦਾਂ ਉਹਨਾਂ ਦਾ ਵਕੀਲ ਵੀ ਹੈ, ਉਹਨੇ ਵੀ ਇਹ ਕਿਹਾ ਕਿ ਨਹੀਂ, ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ ਜਦੋਂ ਐਜ਼ ਏ ਜਿਹੜਾ ਕਾਨੂੰਨ ਬਣਿਆ ਉਹ ਦੇ ਰਿਹਾ ਹੈਗਾ ਆ ਕਿ ਤੁਸੀਂ ਰਹਿ ਸਕਦੇ ਆ। ਹੁਣ ਸਮੱਸਿਆ ਇਹ ਹੈਗੀ ਆ ਕਿ ਕਿੱਥੇ ਕਿੱਥੇ ਕਿੰਨੇ ਲੋਕਾਂ ਨੂੰ ਸੁਰੱਖਿਆ ਕਿਵੇਂ ਕਿਵੇਂ ਦੀ ਚਾਹੀਦੀ ਆ। ਸਮੱਸਿਆ ਤੇ ਇਹ ਖੜ੍ਹੀ ਹੁੰਦੀ ਆ ਨਾ, ਇਹ ਤੇ ਹੁਣ ਓਪਨ ਹੋ ਗਿਆ, ਹਰ ਕੋਈ ਰਹਿਣਾ ਚਾਹੁੰਦਾ, ਹਰ ਕੋਈ ਆਜ਼ਾਦੀ ਚਾਹੁੰਦਾ, ਤੇ ਫਿਰ ਆਜ਼ਾਦੀ ਚਾਹੁਣ ਵਾਸਤੇ ਮਾਨਸਿਕਤਾ, ਸਮਾਜ ਦੀ ਮਾਨਸਿਕਤਾ, ਸਾਡਾ ਆਪਣਾ ਮਾਹੌਲ, ਬਹੁਤ ਸਾਰੀਆਂ ਚੀਜ਼ਾਂ ਇੱਦਾਂ, ਤਾਂ ਫਿਰ ਸਾਰੇ ਉੱਠਣਗੇ ਤੇ ਸਾਰੇ ਹਾਈ ਕੋਰਟ ਜਾ ਕੇ ਜਿਹੜੀ ਆ ਉਹ ਸੁਰੱਖਿਆ ਮੰਗਣਗੇ। ਇਹਦੇ ਨਾਲ ਜਿਹੜਾ ਹੈ ਇਲਾਹਾਬਾਦ ਹਾਈ ਕੋਰਟ ਨੇ ਕਿਹਾ ਕਿ ਨਹੀਂ, ਉਹਨਾਂ ਦੀ ਵੀ ਜੱਜਮੈਂਟ ਥੋੜ੍ਹੇ ਦਿਨ ਪਹਿਲਾਂ ਆਈ, ਉਹਨਾਂ ਨੇ ਕਿਹਾ ਕਿ ਨਹੀਂ, ਜਿਹੜਾ ਬੰਦਾ ਹੈ, ਕੋਈ ਵੀ ਵਿਅਕਤੀ ਜਿਹੜੇ ਨੇ ਉਹਨਾਂ ਨੂੰ ਰਹਿਣ ਦੀ ਆਜ਼ਾਦੀ ਹੈ, ਚਾਹੇ ਇਹ ਅਨੈਤਿਕ ਹੈ, ਠੀਕ ਆ, ਪਰ ਉਹਨਾਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਕਰਨਾ ਵੀ ਜਿਹੜਾ ਕਾਨੂੰਨ ਦਾ ਇੱਕ ਫਰਜ਼ ਬਣਦਾ ਹੈਗਾ। ਅਤੇ ਹੁਣ ਇਹ ਫਿਰ ਉਹ ਉੱਥੇ ਗੱਲ ਆ ਗਈ ਕਿ ਇਹਨੂੰ ਗਲਤ ਕਹੋ ਜਾਂ ਠੀਕ, ਇਹ ਡਿਪੈਂਡ ਕਰਦਾ ਹੈਗਾ ਹਰ ਇੱਕ ਦੀ ਸੋਚ ਦੇ ਉੱਤੇ, ਹਰ ਇੱਕ ਮਾਹੌਲ ਦੇ ਉੱਤੇ, ਕਿੱਦਾਂ ਦਾ ਹੈ, ਕਿੱਦਾਂ ਦੀ ਸੋਚ ਰੱਖਦੇ ਹੋ। ਪਰ ਕਿਤੇ ਨਾ ਕਿਤੇ ਇਹ ਸਮਾਜ ਦੇ ਵਿੱਚ ਇਹ ਕੋਈ ਬਹੁਤ ਵਧੀਆ ਸੁਨੇਹਾ ਵੀ ਹੈ ਨਹੀਂ ਗਾ ਔਰ ਇਹ ਆਜ਼ਾਦੀ ਦਾ ਜਿਹੜਾ ਹੈ, ਇਹ ਕੀ ਇਹ ਆਜ਼ਾਦੀ ਦੇ ਮਾਇਨੇ ਨੇ, ਇਹ ਵੀ ਕਿਸੇ ਨੂੰ ਨਹੀਂ ਅਜੇ ਸਮਝ ਆ ਰਿਹਾ, ਬੱਚਿਆਂ ਨੂੰ ਵੀ ਨਹੀਂ ਸਮਝ ਆ ਰਿਹਾ, ਨੌਜਵਾਨ ਪੀੜ੍ਹੀ ਨੂੰ ਵੀ ਨਹੀਂ ਸਮਝ ਆ ਰਿਹਾ, ਔਰ ਨਾ ਜਿਹੜੀਆਂ ਸਾਡੇ ਵਾਲੀਆਂ ਪੀੜ੍ਹੀਆਂ, ਸਾਡੇ ਤੋਂ ਪਿੱਛੇ ਵਾਲੀਆਂ, ਸਾਡੇ ਤੋਂ ਅੱਗੇ ਵਾਲੀਆਂ। ਮੈਨੂੰ ਲੱਗਦਾ ਕਿ ਜਿਹੜੇ ਅਸੀਂ 55 60 ਸਾਲ ਤੋਂ ਉੱਪਰ ਜਾਂ ਇੰਨੀ ਕੁ ਉਮਰ 'ਤੇ, ਜਿੰਨੀ ਦੇਰ ਉਹ ਹੈਗੇ ਉਨੀ ਦੇਰ ਇਹ ਸਮੱਸਿਆ ਜਿਹੜੀ ਆ ਨਾ, ਇਹ ਹੱਲ ਹੋਣੀ ਬਹੁਤ ਔਖੀ, ਕਿਉਂਕਿ ਅਸੀਂ ਤਾਂ ਲਵ ਮੈਰਿਜ ਅਗਰ ਕਰਾਉਣਾ ਚਾਹੁੰਦਾ ਕੋਈ ਕਿ ਪੇਰੈਂਟਸ ਨੂੰ ਕਹਿ ਕੇ ਵੀ ਸਾਡੀ ਮੈਰਿਜ ਕਰ ਦਿਓ, ਅਸੀਂ ਦੋ ਜਣੇ ਵਿਆਹ ਕਰਾਉਣਾ ਚਾਹੁੰਦੇ, ਸਾਡੇ 'ਤੇ ਅਜੇ ਤਾਈਂ ਉਹ ਡਾਈਜੈਸਟ ਨਹੀਂ ਬਹੁਤ ਥਾਵਾਂ 'ਤੇ ਹੁੰਦਾ। ਉੱਥੇ ਲੜਕੀਆਂ ਮਾਰ ਦਿੱਤੀਆਂ ਜਾਂਦੀਆਂ, ਲੜਕਿਆਂ ਦੇ ਕਤਲ ਹੋ ਜਾਂਦੇ ਨੇ, ਅਤੇ ਇਹ ਤਾਂ ਬਹੁਤ ਅੱਗੇ ਦੀ ਚੀਜ਼ ਆ ਹਜਮ ਕਰਨੀ।
ਤੁਸੀਂ ਕਿਹਾ ਕਿ ਕਾਨੂੰਨੀ ਮਾਨਤਾ ਬੇਸ਼ੱਕ ਦੀ ਸਾਨੂੰ ਮਿਲੀ ਹੋਈ ਹੈ, ਪਰ ਸਮਾਜਿਕ ਮਾਨਤਾ ਵੱਡੇ ਪੱਧਰ ਤੇ ਨਹੀਂ ਹੈ। ਛੋਟੇ-ਛੋਟੇ ਗਰੁੱਪ ਦੇ ਵਿੱਚ ਹੋ ਸਕਦਾ ਕਿ ਇਹ ਚੀਜ਼ਾਂ ਆਮ ਹੋਣ ਜਾਂ ਜਿਹੜੀਆਂ ਵੱਡੇ ਮੈਟਰੋ ਸਿਟੀਜ਼ ਨੇ ਉਹਨਾਂ ਦੇ ਵਿੱਚ ਹੋਣ, ਪਰ ਇੱਥੇ ਨਹੀਂ। ਹੁਣ ਸਾਡਾ ਜਿਹੜਾ ਸੱਭਿਆਚਾਰ ਆ, ਉਹ ਜਿਹੜੀ ਬੈਕਗਰਾਊਂਡ ਹੈ, ਉਹ ਵੀ ਕਿਤੇ ਨਾ ਕਿਤੇ ਉਸ ਰੌਸ਼ਨੀ ਦੇ ਵਿੱਚੋਂ ਵੀ ਸਾਰੇ ਪ੍ਰਵਾਨ ਕਰਨ ਨੂੰ ਹਾਲੇ ਤਿਆਰ ਨਹੀਂ। ਜਿਵੇਂ ਬੜੇ ਕੇਸ ਆਉਂਦੇ ਆ, ਤੁਸੀਂ ਲਿਖਦੇ ਵੀ ਰਹਿੰਦੇ ਹੋ ਕਿ ਜਿਹੜਾ ਬੰਦਾ ਪਹਿਲਾਂ ਹੀ ਵਿਆਹਿਆ ਹੋਇਆ, ਉਸਦੇ ਬੱਚੇ ਨੇ, ਉਸਦੀ ਪਤਨੀ ਹੈ, ਫਿਰ ਵੀ ਉਹ ਕਿਸੇ ਹੋਰ ਔਰਤ ਦੇ ਨਾਲ, ਜਿਵੇਂ ਕਹਿੰਦੇ ਆ ਕਿ ਸਾਡਾ ਧਰਮ ਵੀ ਆਗਿਆ ਨਹੀਂ ਦਿੰਦਾ, ਉਵੇਂ ਉਹ ਰਹਿ ਰਿਹਾ ਹੁੰਦਾ, ਉਹ ਕਾਨੂੰਨ ਦਾ ਹਵਾਲਾ ਦੇ ਦਿੰਦਾ ਜਦੋਂ ਵੀ ਕਿਤੇ ਰਹਿ ਰਿਹਾ ਹੁੰਦਾ, ਪਰ ਸੁਸਾਇਟੀ 'ਚ ਜਦੋਂ ਪਤਾ ਲੱਗਦਾ ਤੇ ਬੜੀਆਂ ਗੱਲਾਂ ਹੁੰਦੀਆਂ।
ਸੰਦੀਪ, ਉਹੀ ਗੱਲ ਆ ਗਈ ਨਾ ਕਿ ਉਹਦੇ ਵਿੱਚ ਇਹਨਾਂ ਨੇ ਕੁਛ ਵੀ ਕਲੀਅਰ ਨਹੀਂ ਕੀਤਾ ਕਿ ਕਿਹਦੇ ਉੱਤੇ ਕਾਨੂੰਨ ਨਹੀਂ ਲਾਗੂ ਹੋਏਗਾ। ਹੁਣ ਜਦੋਂ ਇਹ ਸ਼ੁਰੂ ਹੋ ਗਿਆ ਤੇ ਹੁਣ ਕਿਤੇ ਨਾ ਕਿਤੇ ਕਹਿੰਦੇ ਕਿ ਨਹੀਂ, ਮੈਰਿਜ ਜਿਹੜਾ ਆਲਰੇਡੀ ਮੈਰਿਡ ਆ ਉਹਦੇ ਉੱਤੇ ਅਪਲਾਈ ਨਹੀਂ ਹੁੰਦਾ, ਤੇ ਸਮਾਜ ਤੇ ਕੁਛ ਵੀ ਨਹੀਂ ਡਾਈਜੈਸਟ ਕਰਦਾ ਇਹੋ ਜਿਹਾ। ਸਮਾਜ ਨੇ ਤੇ ਕੁਛ ਨਾ ਕੁਛ ਜਿਹੜਾ ਹੈ ਸੋਚ ਹੈ, ਇੰਨੀ ਵਾਸਟ ਸੋਚ ਨਹੀਂ ਸਾਡੀ। ਅਸੀਂ ਪੱਛਮ ਤੋਂ ਬਹੁਤ ਸਾਰੀਆਂ ਚੀਜ਼ਾਂ ਲੈ ਆਉਂਦੇ ਹਾਂ, ਅਸੀਂ ਉਹਦੇ ਹਵਾਲੇ ਦੇ ਨਾਲ ਅਸੀਂ ਗੱਲ ਕਰਦੇ ਹਾਂ, ਅਸੀਂ ਸੋਚਣਾ ਚਾਹੁੰਦੇ ਹਾਂ। ਜਿਹੜੇ ਨੌਜਵਾਨ ਪੀੜ੍ਹੀ ਜਾਂ ਜਿਹੜੇ ਬਹੁਤ ਮਾਡਰਨ ਲੋਕ ਨੇ, ਤੁਸੀਂ ਆਪਣੇ ਸਮਾਜ ਦੇ ਵਿੱਚ ਆਪਣੇ ਆਸ-ਪਾਸ ਦੇਖੋ ਕਿ ਜੇ 4 ਦਿਨ ਕੋਈ ਲੜਕਾ ਲੜਕੀ ਚਾਹੇ ਉਹ ਕੰਮ ਲਈ ਜਾ ਰਹੇ ਨੇ ਤੇ ਉਹਦੇ ਉੱਤੇ ਵੀ ਕਮੈਂਟ ਹੋ ਜਾਏਗਾ। ਕਿਸੇ ਵੀ ਏਜ ਦਾ ਕੋਈ ਬੰਦਾ ਹੈ ਉਹਦੇ 'ਤੇ ਵੀ ਕਮੈਂਟ ਹੋ ਜਾਏਗਾ। ਅਤੇ ਜਦੋਂ ਸਾਡੀ ਮਾਨਸਿਕਤਾ ਇੰਨੀ ਕੁ ਅਸੀਂ ਫਰੀਡਮ ਜਿਹੜੀ ਆ, ਜਿਹਨੂੰ ਆਜ਼ਾਦੀ ਅਸੀਂ ਕਹਿੰਦੇ ਹਾਂ, ਜਾਂ ਸੋਚ ਆ ਜਾਂ ਪੱਛਮ ਦਾ ਪ੍ਰਭਾਵ ਆ, ਤਾਂ ਅਸੀਂ ਕਿੱਥੇ ਪ੍ਰਭਾਵ ਉਹਦਾ ਕਬੂਲਿਆ? ਜਦੋਂ ਸਾਨੂੰ ਆਪਣੇ ਆਪ ਨੂੰ ਲੱਗਦਾ ਕਿ ਮੈਂ ਆਜ਼ਾਦੀ ਲੈਣੀ, ਉਦੋਂ ਉਹ ਪ੍ਰਭਾਵ ਠੀਕ ਆ, ਜਦੋਂ ਦੂਜਾ ਲੈ ਰਿਹਾ ਉਦੋਂ ਪ੍ਰਭਾਵ ਉਹ ਗਲਤ ਆ। ਇਹ ਬਿਲਕੁਲ ਜਿਹੜਾ ਨਾ ਤੁਸੀਂ ਦੋ ਬੇੜੀਆਂ ਦੇ ਸਵਾਰ ਆ ਅਸੀਂ, ਨਾ ਅਸੀਂ ਆਪਣਾ ਕਲਚਰ ਛੱਡਦੇ ਪਏ ਹਾਂ, ਨਾ ਅਸੀਂ ਉਹਦੇ ਚੋਂ ਬਾਹਰ ਨਿਕਲਦੇ ਪਏ ਹਾਂ, ਨਾ ਅਸੀਂ ਆਪਣੀ ਸੋਚ ਬਦਲਦੇ ਪਏ ਹਾਂ, ਔਰ ਵੈਸਟਰਨ ਵਾਲਾ ਜਿਹੜਾ ਕਲਚਰ ਆ ਉਹਨੂੰ ਅਸੀਂ ਧੱਕੇ ਦੇ ਨਾਲ ਆਪਣੇ ਵਿੱਚ ਲੈ ਕੇ ਆ ਰਹੇ ਹਾਂ। ਫਿਰ ਉਹਦਾ ਕਰਕੇ ਸਮੱਸਿਆ ਹੁੰਦੀ ਹੈ, ਕਿਉਂਕਿ ਅਸੀਂ ਆਪਣੇ ਆਪ ਨੂੰ ਨਹੀਂ ਬਦਲਿਆ ਹੈਗਾ।
ਜਿਹੜੇ ਬੰਦੇ ਇਸ ਦੇ ਉੱਤੇ ਟਿੱਪਣੀਆਂ ਕਰਦੇ ਨੇ ਜਾਂ ਸੁਸਾਇਟੀ ਦਾ ਵੱਡਾ ਸੈਕਸ਼ਨ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦਾ, ਚਾਹੇ live in relationship ਹੈ ਜਾਂ ਹੋਰ ਇਸ ਤੋਂ ਵੀ ਅੱਗੇ ਦੀਆਂ ਗੱਲਾਂ ਨੇ, ਉਹਨਾਂ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਕੀ ਪਤਾ, ਅੱਜ ਦੇ ਜ਼ਮਾਨੇ ਦੇ ਹੋਣ ਤੇ ਪਤਾ ਲੱਗੇ ਤਾਂ ਸੌੜੀ ਸੋਚ ਦੇ ਮਾਲਕ ਹੋ ਸਕਦੇ ਆ, ਹੁਣ ਤੇ ਜ਼ਮਾਨਾ ਬਹੁਤ ਤਰੱਕੀ ਕਰ ਗਿਆ। ਜਦੋਂ ਇਹ ਦਲੀਲ ਸਾਹਮਣੇ ਆਉਂਦੀ ਹੈ, ਉਦੋਂ ਤੁਹਾਡੇ ਖਿਆਲ ਕੀ ਆਉਂਦਾ?
ਸੰਦੀਪ, ਕਿ ਸੌੜੀ ਸੋਚ ਵੀ ਤੁਸੀਂ ਕਹਿ ਲਓ, ਜਾਂ ਉਹਨਾਂ ਨੇ ਅਜੇ ਆਪਣੇ ਆਪ ਨੂੰ ਚੇਂਜ ਨਹੀਂ ਕੀਤਾ, ਜਾਂ ਉਹ ਕਬੂਲ ਹੀ ਨਹੀਂ ਪਾ ਰਹੇ ਹੈਗੇ। ਮੈਂ ਬਹੁਤ ਵਾਰੀ ਇਸ 'ਤੇ ਗੱਲ ਕਰਦੀ ਹੁੰਦੀ ਹਾਂ, ਆਮ ਜਦੋਂ ਅਸੀਂ ਬੈਠੇ ਹੁੰਦੇ ਹਾਂ, ਕਿ ਨਹੀਂ ਆਜ਼ਾਦੀ ਹੈ, ਬੱਚਿਆਂ ਨੂੰ ਆਜ਼ਾਦੀ ਦੇਣੀ ਚਾਹੀਦੀ, ਸਾਰਾ ਕੁਛ ਹੈਗਾ। ਅਤੇ ਮੇਰਾ ਇੱਕ ਹੁੰਦਾ ਕਿ ਫਿਰ ਜਦੋਂ ਤੁਸੀਂ ਇੱਕ ਆਹ ਸਾਰਾ ਕੁਛ ਝੱਲਦੇ ਪਏ ਹੋ, ਫਿਰ ਰੇਪ ਦੇ ਕੇਸ ਕਿਉਂ ਪਾਉਂਦੇ ਹੋ 5-5 6-6 ਸਾਲ ਰਹਿ ਕੇ? ਜਿਹੜੇ ਬੱਚੇ ਹੋ ਜਾਂਦੇ ਨੇ ਅਨਮੈਰਿਡ ਲੜਕੀਆਂ ਦੇ, ਫਿਰ ਉਹ ਵੀ ਕਬੂਲਣੇ ਪੈਣੇ ਨੇ, ਬਹੁਤ ਸਾਰੀਆਂ ਚੀਜ਼ਾਂ ਕਬੂਲਣੀਆਂ ਪੈਣੀਆਂ। ਇਹ ਇੱਕ ਚੀਜ਼ ਦੇ ਨਾਲ ਤਾਂ ਨਹੀਂ ਨਾ ਤੁਹਾਡਾ ਹੋ ਗਿਆ। ਹੁਣ ਜਿਹੜਾ 6 ਸਾਲ ਰਹਿ ਰਹੀ ਆ ਲੜਕੀ ਜਾਂ ਲੜਕਾ ਕੋਈ ਵੀ ਰਹਿ ਰਿਹਾ ਹੈ, ਲਿਵਿੰਗ ਰਿਲੇਸ਼ਨ ਦੇ ਵਿੱਚ ਹੈਗੇ ਨੇ ਉਹ, ਤਾਂ ਤੁਸੀਂ ਉਹਦੇ 'ਤੇ ਰੇਪ ਦਾ ਕੇਸ ਕਿੱਦਾਂ ਪਾ ਦੋਗੇ? ਤੁਸੀਂ ਰਹਿ ਵੀ ਤੇ ਮਰਜ਼ੀ ਨਾਲ ਰਹੇ ਹੋ ਨਾ, ਕਿਸੇ ਨੇ ਜ਼ਬਰਦਸਤੀ ਤੇ ਨਹੀਂ ਕੀਤੀ। ਤੇ ਜੇ ਵਿਆਹ ਹੁੰਦੇ ਨੇ ਤਾਂ ਉੱਥੇ ਜ਼ਬਰਦਸਤੀ ਜਿਹੜੀ ਆ ਉਹ ਉੱਥੇ ਨਹੀਂ ਕੋਈ ਕਬੂਲਦਾ, ਤੇ ਇੱਦਾਂ ਜ਼ਬਰਦਸਤੀ ਤੁਹਾਨੂੰ ਕੌਣ ਰੱਖ ਸਕਦਾ ਹੈ? ਤੁਸੀਂ ਬੱਚੇ ਤੇ ਹੈ ਨਹੀਂ।
ਬੜਾ ਤੁਸੀਂ ਇੰਪੋਰਟੈਂਟ ਪੁਆਇੰਟ ਚੁੱਕਿਆ ਇਸ ਮੁੱਦੇ ਨੂੰ ਲੈ ਕੇ, ਨਾਲ ਮਿਲਦਾ ਜੁਲਦਾ, ਕਿਉਂਕਿ ਥਾਣਿਆਂ ਦੇ ਵਿੱਚ ਬੜੀਆਂ ਫਾਈਲਾਂ ਭਰੀਆਂ ਪਈਆਂ, ਕੁੜੀਆਂ ਦੀਆਂ ਸ਼ਿਕਾਇਤਾਂ ਆ ਰਹੀਆਂ, ਜਾਂ ਇਸ ਤਰ੍ਹਾਂ ਦੇ ਕਮਿਸ਼ਨ ਆ ਜਿਹੜੇ ਪ੍ਰੋਟੈਕਟ ਕਰਦੇ ਆ ਕੁੜੀਆਂ ਦੇ ਜਿਹੜੇ ਅਧਿਕਾਰਾਂ ਨੂੰ, ਔਰਤਾਂ ਦੇ ਅਧਿਕਾਰਾਂ ਨੂੰ, ਉਹਨਾਂ ਦੇ ਕੋਲ ਵੀ ਇਸ ਤਰ੍ਹਾਂ ਦੇ ਬਹੁਤ ਕੇਸ ਆ ਰਹੇ ਆ ਕਿ ਪਹਿਲਾਂ ਅਸੀਂ ਇਕੱਠੇ ਰਹਿ ਰਹੇ ਸੀ ਸਹਿਮਤੀ ਨਾਲ, ਫਿਰ ਇੱਕ ਸਮਾਂ ਆਉਂਦਾ ਉਹ ਕਹਿੰਦੇ ਕਿ ਨਹੀਂ, ਮੇਰੇ ਨਾਲ ਧੱਕਾ ਕਰ ਲਿਆ, ਮੇਰੇ ਨਾਲ ਜ਼ਬਰਦਸਤੀ ਹੋ ਗਈ।
ਬਹੁਤ ਔਖਾ ਹੁੰਦਾ ਹੈ ਲੜਕਿਆਂ ਦੇ ਲਈ ਬੋਲਣਾ, ਲੜਕਿਆਂ ਦੇ ਹੱਕ 'ਚ ਬੋਲਣਾ, ਕਿਉਂਕਿ ਸਾਰਿਆਂ ਨੂੰ ਇਹ ਲੱਗਦਾ ਹੁੰਦਾ ਕਿ ਲੜਕਿਆਂ ਦਾ ਤੇ ਚੱਲਦਾ ਹੈਗਾ, ਪਰ ਨਹੀਂ, ਹਰ ਇੱਕ ਨੂੰ ਤਕਲੀਫ ਹੁੰਦੀ ਆ, ਹਰ ਇੱਕ ਦੀਆਂ ਆਪੋ ਆਪਣੀਆਂ ਫੀਲਿੰਗਸ ਹੁੰਦੀਆਂ। ਉਹਦੇ ਅੰਦਰ ਵੀ ਤਾਂ ਦਿਮਾਗ ਹੈਗਾ, ਉਹ ਇੰਨੇ ਸਾਲ ਰਿਹਾ ਹੋਏਗਾ, ਉਹਨੇ ਖਰਚਾ ਵੀ ਕੀਤਾ ਹੋਏਗਾ। ਬਹੁਤ ਥਾਵਾਂ ਦੇ ਉੱਤੇ ਜਿੱਦਾਂ ਅਸੀਂ ਇੱਥੇ ਵੀ ਦੇਖਦੇ ਹਾਂ ਜਾਂ ਤੁਸੀਂ ਵੀ ਘੁੰਮਦੇ ਹੋ, ਲੜਕੇ ਜਾਂ ਲੜਕੇ ਲੈ ਲੈਂਦੇ ਨੇ ਫਲੈਟ ਰੈਂਟ 'ਤੇ ਜਾਂ ਲੜਕੀਆਂ ਲੈ ਲੈਂਦੀਆਂ ਨੇ, ਫਿਰ ਉਹ ਸਾਰੇ ਇਕੱਠੇ ਹੋ ਜਾਂਦੇ ਨੇ, ਕਿਉਂਕਿ ਰੈਂਟ ਵੀ ਦੇਣਾ, ਖਰਚਾ ਵੀ ਦੇਣਾ, ਪੇਰੈਂਟਸ ਨੂੰ ਕਿੰਨਾ ਕੁ ਖਰਚਾ ਦੱਸਦੇ ਨੇ ਉਹ ਪਤਾ ਨਹੀਂ, ਜਿੱਦਾਂ ਦੇ ਉਹ ਫਿਰ ਬ੍ਰੈਂਡਡ ਕੱਪੜੇ ਪਾਉਂਦੇ ਨੇ, ਜਿੱਦਾਂ ਦੇ ਉਹਨਾਂ ਦੇ ਖਰਚੇ ਨੇ, ਵੱਡੇ ਵੱਡੇ ਹੋਟਲਾਂ ਦੇ ਵਿੱਚ ਬੈਠ ਕੇ ਖਾਣਾ ਖਾਣਾ, ਕਦੀ ਕੌਫੀ ਹਾਊਸ ਚਲੇ ਗਏ ਕਿਤੇ, ਉਹ ਖਰਚੇ ਜਿਹੜੇ ਨੇ ਉਹ ਫਿਰ ਇਕੱਠੇ ਹੋ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਤੁਸੀਂ ਕੀ ਕਰੋਗੇ?
ਸਾਰੀਆਂ ਚੀਜ਼ਾਂ ਜਿਹੜੀਆਂ ਆ ਨਾ, ਤੁਸੀਂ ਇਕੱਲਾ ਲੜਕਿਆਂ ਦੇ ਉੱਤੇ ਪਾਉਣੀਆਂ ਗਲਤ ਹੈਗੀਆਂ। ਲੜਕੀਆਂ ਵੀ 50, ਇਹਦੇ ਵਿੱਚ ਮੈਂ ਤੇ 50-50 ਕਹੂੰਗੀ। ਜਦੋਂ ਤੁਸੀਂ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦੇ ਹੋ ਤੇ ਦੋਨੋਂ ਬਰਾਬਰ ਦੇ, ਚਾਹੇ ਉਹ ਦੋਸ਼ੀ ਕਹਿ ਲਓ ਤੁਸੀਂ ਜਾਂ ਉਹ ਸਲਾਹ ਕਹਿ ਲਓ, ਜੋ ਵੀ ਹੈ, ਜੇ ਤੁਹਾਡਾ ਦੋਨਾਂ ਦਾ ਬਣਦਾ ਹੈਗਾ ਤੇ ਤੁਸੀਂ 50-50% ਦੋਨੋਂ ਸਹਿਮਤ ਹੋ ਤਾਂ ਹੀ ਤੁਸੀਂ ਉਸ ਰਿਲੇਸ਼ਨ ਦੇ ਵਿੱਚ ਇਕੱਠੇ ਰਹਿ ਰਹੇ ਹੋ, ਅਦਰਵਾਈਜ਼ ਨਹੀਂ ਰਹਿ ਸਕਦਾ ਕੋਈ ਵੀ।
ਤੁਸੀਂ ਕਿਹਾ ਕਿ ਕਈ ਵਾਰ ਤਾਂ ਸਹਿਮਤੀ ਦੇ ਨਾਲ ਚਲੋ ਦੋ ਕੁੜੀ ਮੁੰਡਾ ਕਿਸੇ ਵੱਖ-ਵੱਖ ਏਰੀਆ ਤੋਂ ਨੇ, ਉਹ ਇਕੱਠੇ ਆਏ, ਕਿਸੇ ਜੌਬ ਕਰਕੇ ਜਾਂ ਕਿਸੇ ਹੋਰ ਕਰਕੇ ਰਹਿ ਰਹੇ, ਇੱਕ ਮਜਬੂਰੀ 'ਚ ਸਾਰੇ ਖਰਚੇ ਬਚਾਉਣ ਲਈ ਰਹਿੰਦੇ ਆ। ਜਿਵੇਂ ਬਾਹਰੋਂ ਬੜੀਆਂ ਖਬਰਾਂ ਆਉਂਦੀਆਂ ਕੁੜੀਆਂ ਨੂੰ ਲੈ ਕੇ ਕਿ ਬੇਸਮੈਂਟ 'ਚ ਕਿਵੇਂ ਹਾਲ ਹੋਇਆ ਪਿਆ ਰਹਿਣ ਵਾਲਿਆਂ ਦਾ, ਇਕੱਠੇ ਰਹਿੰਦੇ ਆ, ਫਿਰ ਕੁੜੀਆਂ ਨੂੰ ਮਜਬੂਰੀ ਦੇ ਵਿੱਚ ਬਹੁਤ ਕੁਝ ਕਰਵਾਇਆ ਜਾਂਦਾ ਜਾਂ ਕੀਤਾ ਜਾਂਦਾ। ਇਹ ਵੀ ਬੜੀਆਂ ਖਬਰਾਂ ਆਉਂਦੀਆਂ ਚਿੰਤਾਜਨਕ।
ਬਿਲਕੁਲ, ਬਹੁਤ ਲੋਕ ਬੋਲਦੇ ਨੇ, ਪਰ ਕਈ ਵਾਰੀ ਗੱਲ ਫਿਰ ਉੱਥੇ ਸੰਦੀਪ ਆ ਜਾਂਦੀ ਕਿ ਸਾਰੇ ਇਹੋ ਜਿਹੇ ਵੀ ਨਹੀਂ, ਸਾਰਾ ਸਮਾਜ ਇਸ ਉਹਦੇ 'ਤੇ ਵੀ ਨਹੀਂ, ਅਸੀਂ ਰੱਸੀ ਇੱਕੋ ਰੱਸੀ 'ਤੇ ਨਹੀਂ ਨਾ ਪਾ ਸਕਦੇ ਹੈਗੇ। ਪਰ ਜਿਹੜੀਆਂ ਇਹ ਸਮੱਸਿਆਵਾਂ ਆਉਂਦੀਆਂ ਪਈਆਂ ਨੇ, ਇੱਕ ਤਾਂ ਕੁੜੀਆਂ ਤੁਸੀਂ 12th ਕਰਾ ਕੇ ਇੱਥੇ ਤੁਸੀਂ ਕੁੜੀ ਨੂੰ ਸਕੂਲ ਛੱਡਣ ਵੀ ਜਾਣਾ, ਲੈਣ ਵੀ ਜਾਣਾ, ਸਾਰਾ ਕੁਛ ਕਰਦੇ ਹੋ, ਔਰ ਆਲ ਆਫ ਸਡਨ ਤੁਸੀਂ ਉਹਨੂੰ 12th ਤੋਂ ਬਾਅਦ ਬਾਹਰ ਭੇਜ ਦਿੰਦੇ ਹੋ, ਔਰ ਖਾਬ ਇਹ ਹੁੰਦੇ ਨੇ ਜਿੱਥੇ ਵੀ ਜੋ ਕਿ ਇਹ ਖਰਚਾ ਕੱਢ ਲੈਣਗੀਆਂ, ਇਹਨਾਂ ਨੂੰ ਕੰਮ ਮਿਲ ਜਾਏਗਾ, ਇਹਨਾਂ ਨੂੰ ਇਹ ਆਪਣਾ ਫੀਸ ਵੀ ਕੱਢ ਲੈਣਗੀਆਂ। ਸਾਰਿਆਂ ਨੇ ਕਰਜ਼ੇ ਵੀ ਲਏ ਹੁੰਦੇ ਆ, ਹੈ ਨਾ, ਪੇਰੈਂਟਸ ਨੇ ਵੀ। ਉਹ ਇੱਕ ਅੱਧਾ ਫੀਸ ਦੇ ਦਿੰਦੇ ਆ, ਮੁੜ ਕੇ ਉਹ ਹੁੰਦੀ ਆ ਕਿ ਨਹੀਂ ਜੀ, ਆਹ ਇਨੀਸ਼ੀਅਲ ਦੇ ਦਿਓ, ਬਾਕੀ ਕੱਢੋ। ਉਹ ਮਜਬੂਰੀਆਂ ਬਣ ਜਾਂਦੀਆਂ ਨੇ। ਉਹ ਚਾਹੇ ਬਾਹਰ ਜਾ ਕੇ ਮਜਬੂਰੀਆਂ ਬਣਦੀਆਂ ਨੇ, ਚਾਹੇ ਪਿੰਡਾਂ ਕਸਬਿਆਂ 'ਚੋਂ ਆ ਕੇ ਵੱਡੇ ਸ਼ਹਿਰਾਂ 'ਚ ਰਹਿੰਦੀਆਂ ਲੜਕੀਆਂ ਅਤੇ ਲੜਕੇ ਨੇ, ਉਹਨਾਂ ਦੀਆਂ ਸਾਰਿਆਂ ਦੀਆਂ ਮਜਬੂਰੀਆਂ ਬਣਦੀਆਂ ਨੇ। ਉਹਨਾਂ ਦਾ ਇਕੱਠੇ ਰਹਿਣਾ ਅਤੇ ਇਹ ਕੁਛ ਕਰਨਾ, ਅਤੇ ਅੱਗੋਂ ਫਿਰ ਜਿਹੜੇ ਉਹਦੇ ਰਿਜ਼ਲਟ ਨੇ ਉਹ ਤਾਂ ਨਿਕਲਣੇ ਹੀ ਨਿਕਲਣੇ ਨੇ।
ਤੁਹਾਡਾ ਬੜਾ ਵਾਹ ਪੈਂਦਾ ਰਹਿੰਦਾ ਹੈ ਸਰਕਾਰੀ ਦਰਬਾਰੇ ਵੀ, ਤੁਹਾਨੂੰ ਦਫ਼ਤਰਾਂ ਦੇ ਵਿੱਚ ਵੀ, ਹੋਰ ਲੋਕਾਂ ਦੇ, ਜਿਵੇਂ ਤੁਸੀਂ ਕਲਮ ਚਲਾਉਂਦੇ ਹੋ, ਸੋਸ਼ਲ ਇਸ਼ੂ 'ਤੇ ਲਿਖਦੇ ਹੋ, ਕਈ ਵਾਰੀ ਉਦਾਹਰਨਾਂ ਵੀ ਦੇ ਦਿੰਦੇ ਹੋ ਕਿ ਫਲਾਣੀ ਥਾਂ 'ਤੇ ਐਵੇਂ ਐਵੇਂ ਹੋਇਆ। ਇਸ ਮਸਲੇ ਨੂੰ ਲੈ ਕੇ ਕੋਈ ਤੁਹਾਡੇ ਧਿਆਨ 'ਚ ਮਸਲੇ ਹੈਗੇ ਆ ਜਿਹੜੇ ਤੁਹਾਡੇ ਤੱਕ ਪੁੱਜੇ ਹੋਣ, ਜਾਂ ਤੁਹਾਨੂੰ ਕਿਸੇ ਨੇ ਦੱਸਿਆ ਹੋਵੇ ਆ ਕੇ, ਜਾਂ ਤੁਸੀਂ ਖੁਦ ਜਾਣਿਆ ਹੋਵੇ ਉਸ ਮਸਲੇ ਬਾਰੇ ਵੀ ਉੱਥੇ ਵੀ ਐਵੇਂ ਹੋ ਗਿਆ ਮੁੰਡੇ ਕੁੜੀਆਂ ਨਾਲ?
ਨਹੀਂ, ਅਸੀਂ ਇਹੋ ਜਿਹਾ ਤਾਂ ਕੋਈ ਨਹੀਂ, ਪਰ ਆਮ ਜਿਹੜੇ ਫਲੈਟ ਨੇ, ਜਦੋਂ ਅਸੀਂ ਦੇਖਦੇ ਹਾਂ ਕਿ ਸੁਸਾਇਟੀਜ਼ ਦੇ ਬਾਹਰ ਲਿਖਿਆ ਹੁੰਦਾ ਕਿ ਇੱਥੇ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਘਰ ਜਾਂ ਫਲੈਟ ਕਿਰਾਏ 'ਤੇ ਨਹੀਂ ਦੇਣਾ, ਨਹੀਂ ਦਿੱਤਾ ਜਾਏਗਾ, ਹੈ ਨਾ, ਅਤੇ ਉਹ ਇਹੋ ਹੀ ਕਾਰਨ ਸੀਗਾ, ਇਹ ਹੀ ਕਾਰਨ ਸੀਗਾ ਕਿ ਲੜਕੇ ਜਾਂ ਲੜਕੀਆਂ ਇੱਕ ਜਣਾ ਲੈ ਲੈਂਦਾ ਆ ਔਰ ਉੱਥੇ ਫਿਰ ਸਾਰੇ ਆਉਂਦੇ ਨੇ ਔਰ ਫਿਰ ਸ਼ੋਰਗੁਲ ਬਹੁਤ ਹੁੰਦਾ ਉਹਨਾਂ ਸੁਸਾਇਟੀਜ਼ ਦੇ ਵਿੱਚ। ਉਹਨਾਂ ਨੇ ਇਹ ਕਰ ਦਿੱਤਾ ਕਿ ਨਹੀਂ, ਇੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਘਰ ਫਲੈਟ ਕੋਈ ਕਿਰਾਏ 'ਤੇ ਨਹੀਂ ਦੇਵੇਗਾ। ਪਰ ਮੈਂ PG 'ਤੇ ਵੀ ਬਹੁਤ ਕੁਐਸਚਨਿੰਗ ਹੁੰਦੀ ਸੀਗੀ। ਮੈਂ ਇਹਦੇ 'ਤੇ ਇੱਕ ਲਿਖਿਆ ਸੀਗਾ ਕਿ ਜਿਹੜਾ ਅਸੀਂ ਇੱਥੇ ਆਪਣੇ ਬੱਚਿਆਂ ਨੂੰ ਨਹੀਂ ਦਿੰਦੇ, ਫਲੈਟ ਨਹੀਂ ਦਿੰਦੇ, ਜਾਂ ਅਸੀਂ ਬਾਹਰ ਲਿਖ ਕੇ ਲਗਾ ਦਿੱਤਾ।
ਕੀ ਤੁਸੀਂ ਇਹ ਸੋਚਿਆ ਕਿ ਜਿਹੜੇ ਸਾਡੇ ਬੱਚੇ ਜਾ ਰਹੇ ਨੇ, ਚਾਹੇ ਉਹ ਕੈਨੇਡਾ ਜਾ ਰਹੇ, ਚਾਹੇ ਆਸਟ੍ਰੇਲੀਆ ਜਾ ਰਹੇ, ਜਿੱਥੇ ਵੀ ਜਾ ਰਹੇ ਨੇ, ਫਿਰ ਉਹਨਾਂ ਨੂੰ ਅਸੀਂ ਕੀ ਉੱਥੇ ਘਰ ਖਰੀਦ ਕੇ ਦੇ ਕੇ ਆਉਂਦੇ ਹਾਂ? ਸਮੱਸਿਆ ਤੇ ਰਹਿਣ ਦੀ ਆ। ਜਿਹੜਾ ਰਹਿਣ ਆ ਰਿਹਾ ਹੈਗਾ, ਉਹਨੇ ਕਿਤੇ ਨਾ ਕਿਤੇ ਤੇ ਰਹਿਣਾ। ਜੇ ਕਸਬਿਆਂ 'ਚੋਂ ਆ ਰਹੇ ਨੇ, ਚੰਡੀਗੜ੍ਹ ਆ ਰਹੇ ਨੇ ਜਾਂ ਦਿੱਲੀ ਜਾ ਰਹੇ ਨੇ, ਉਹਨਾਂ ਨੇ ਵੀ ਘਰਾਂ 'ਚ ਰਹਿਣਾ। ਜਿਹੜੇ ਬਾਕੀ ਬੱਚੇ ਬਾਹਰ ਜਾ ਰਹੇ ਨੇ, ਉਹਨਾਂ ਨੇ ਵੀ ਰਹਿਣਾ। ਪਰ ਸਮੱਸਿਆ ਇਹ ਆਉਂਦੀ ਆ, ਅੜੋਸ ਪੜੋਸ 'ਚ ਆਉਂਦੀ, ਕਿਉਂਕਿ ਬੱਚੇ ਨੇ, ਫਿਰ ਲੇਟ ਨਾਈਟ ਵੀ ਹੁੰਦੀਆਂ ਨੇ, ਦਾਰੂ ਸ਼ਾਰੂ ਵੀ ਸਾਰਾ ਕੁਛ ਚੱਲਦਾ। ਇਹ ਅਸੀਂ ਵੀ ਕਈ ਥਾਵਾਂ 'ਤੇ ਦੇਖਿਆ ਬੱਚਿਆਂ ਦਾ, ਸਟੂਡੈਂਟਸ ਦਾ, ਜਿਹੜੇ ਫਲੈਟ ਲੈਂਦੇ ਨੇ ਤੇ ਉਹਨਾਂ ਨੂੰ ਮੁੜ ਕੇ ਉੱਥੋਂ ਵਕੇਟ ਕਰਵਾਏ ਗਏ ਨੇ ਫਲੈਟਸ।
ਜਿਵੇਂ ਤੁਸੀਂ ਇੱਕ ਗੱਲ ਕਰਦੇ ਆ, ਪਹਿਲਾਂ ਉਦਾਹਰਨ ਦਿੱਤੀ ਕਿ ਕਈ ਥਾਵਾਂ ਦੇ ਉੱਤੇ ਪਹਿਲਾਂ ਮਰਜ਼ੀ ਨਾਲ, ਸਹਿਮਤੀ ਨਾਲ ਸਾਰਾ ਕੁਝ ਚੱਲ ਰਿਹਾ ਹੁੰਦਾ, ਬਾਅਦ 'ਚ ਇੱਕਦਮ ਪਤਾ ਆਉਂਦਾ ਹੈ ਕੁੜੀ ਨੂੰ ਜਾਂ ਪਤਾ ਲੱਗਦਾ ਕਿ ਮੇਰੇ ਨਾਲ ਮੁੰਡੇ ਨੇ ਜ਼ਿਆਦਤੀ ਕਰਤੀ। ਇਸ ਤਰ੍ਹਾਂ ਫਿਰ ਮੁੰਡੇ ਕਈ ਫਸੇ ਵੀ ਹੋਣਗੇ ਬਹੁਤ ਸਾਰੇ ਕੇਸਾਂ ਦੇ ਵਿੱਚ, ਕਿਉਂਕਿ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਰਹਿੰਦੀਆਂ।
ਬਿਲਕੁਲ, ਇਹ ਤੇ ਦੇਖੋ, ਜਿੰਨੀ ਦੇਰ ਤਾਈਂ ਜਿਹੜੇ ਅਸੀਂ ਹੁਣ ਸੁਣਦੇ ਵੀ ਹਾਂ ਜਾਂ ਕਰਦੇ ਵੀ ਹਾਂ ਜਾਂ ਸੁਰਖੀਆਂ ਵੀ ਬਣਦੀਆਂ ਕਿ ਲੜਕੀਆਂ ਇੰਨੀ ਦੇਰ ਰਹਿ ਲੈਂਦੀਆਂ ਨੇ। ਅਸਲ ਦੇ ਵਿੱਚ ਨਾ ਵਿਆਹ ਤੋਂ ਬਾਅਦ ਜਦੋਂ ਤੁਸੀਂ ਰਹਿੰਦੇ ਆ, ਕਈ ਵਾਰੀ ਲਵ ਮੈਰਿਜ ਦੇ ਵੀ ਤਾਂਹੀਓ ਡਿਵੋਰਸ ਹੁੰਦੇ, ਕਿਉਂਕਿ ਅਸਲੀਅਤ ਉਦੋਂ ਪਤਾ ਲੱਗਦੀ ਜਦੋਂ ਤੁਸੀਂ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਹੋ। ਫਿਰ ਉਸ ਤੋਂ ਬਾਅਦ ਖਰਚੇ ਵਧਣੇ ਸ਼ੁਰੂ ਹੋ ਜਾਂਦੇ ਨੇ। ਜਿੱਦਾਂ ਲਿਵਿੰਗ ਦੇ ਵਿੱਚ ਵੀ ਰਹਿ ਰਹੇ ਨੇ, ਖਰਚੇ ਤੇ ਵਧਣੇ ਹੀ ਵਧਣੇ ਨੇ। ਉਹ ਕਈ ਵਾਰੀ ਫਿਰ ਤੁਹਾਡੀਆਂ ਆਦਤਾਂ ਤਾਂ, ਤੁਸੀਂ ਨਾਲ ਰਹਿੰਦੇ ਹੋ, ਖਰਚੇ ਤੋਂ, ਆਦਤਾਂ ਤੋਂ, ਬਹੁਤ ਸਾਰੀਆਂ ਚੀਜ਼ਾਂ ਉਹ ਤੁਹਾਡੀਆਂ ਜਿਹੜੀਆਂ ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹਨਾਂ ਚੀਜ਼ਾਂ ਤੋਂ ਸਮੱਸਿਆ ਸ਼ੁਰੂ ਹੁੰਦੀ ਆ ਤੇ ਬੱਚੇ ਲੜਕੇ ਤੇ ਬਹੁਤ ਫਸਦੇ ਨੇ। ਔਰ ਇਹ ਗਲਤ ਹੈਗਾ, ਮੈਨੂੰ ਲੱਗਦਾ ਕਿ ਕੇਸ ਵੀ ਨਹੀਂ ਇਹਦੇ 'ਤੇ ਰਜਿਸਟਰ ਹੋਣਾ ਚਾਹੀਦਾ ਕਿ ਜਿਹੜਾ 5 ਜਾਂ 6 ਸਾਲ ਨਾਲ ਤੁਸੀਂ ਰਹਿ ਲਿਆ ਤੇ ਫਿਰ ਤੁਸੀਂ ਕਹੋ ਕਿ ਰੇਪ ਦਾ ਹੈਗਾ। ਇਹ ਮੈਨੂੰ ਲੱਗਦਾ ਕਿ ਮੁੰਡਿਆਂ ਨਾਲ ਵੀ ਇਹ ਜ਼ਿਆਦਤੀ ਹੈਗੀ ਆ। ਤੇ ਦੂਸਰਾ, ਇਹ ਸਮਾਜ ਨੂੰ ਜਾਂ ਜਿਹੜੇ ਜਿੱਥੇ ਪੁਲਿਸ ਸਟੇਸ਼ਨਾਂ ਦੇ ਵਿੱਚ ਜਾਂਦੇ ਨੇ, ਉੱਥੇ ਸੋਚਣ ਵਾਲੀ ਚੀਜ਼ ਇਹ ਹੈਗੀ ਆ ਔਰ ਗੰਭੀਰਤਾ ਨਾਲ ਸੋਚਣ ਵਾਲੀ ਚੀਜ਼ ਹੈ ਕਿ ਲੜਕੀਆਂ ਨੂੰ ਆਪਣਾ ਪਹਿਲਾਂ ਸੋਚਣਾ ਚਾਹੀਦਾ ਆ ਸਟੈਪ ਲੈਣ ਤੋਂ ਪਹਿਲਾਂ। ਜੇ ਫਿਰ ਰਹਿ ਲਿਆ ਜਾਂ ਤੇ ਫਿਰ ਤੁਸੀਂ ਇੰਨੀ ਆਜ਼ਾਦੀ ਮਾਣਦੇ ਹੋ ਤੇ ਫਿਰ ਇਹ ਚੀਜ਼ਾਂ ਜਿਹੜੀਆਂ ਇਹ ਹਜ਼ਮ ਕਰਨੀਆਂ ਸ਼ੁਰੂ ਕਰੋ।
ਜੀ, ਬਹੁਤ ਸ਼ੁਕਰੀਆ।
Thank you.
ਤਾਂ ਲੇਖਕਾ ਦੇ ਤੌਰ ਦੇ ਉੱਤੇ ਜਾਣੇ ਜਾਂਦੇ, ਬੇਬਾਕੀ ਨਾਲ ਲਿਖਦੇ ਨੇ, ਇਹਨਾਂ ਮੁੱਦਿਆਂ ਦੇ ਉੱਤੇ ਬੋਲਦੇ ਨੇ, ਪ੍ਰਭਜੋਤ ਕੌਰ ਢਿੱਲੋਂ ਜੀ, ਉਹਨਾਂ ਨੇ ਆਪਣੇ ਵਿਚਾਰ ਰੱਖ ਦਿੱਤੇ ਨੇ ਕਿ ਇਸ ਤਰ੍ਹਾਂ ਦੇ ਮਸਲਿਆਂ ਦੇ ਵਿੱਚ ਇਸ ਨੂੰ ਟੈਕਲ ਕਿਵੇਂ ਕਰਨਾ ਹੈ। ਕਾਨੂੰਨੀ ਜੇ ਮਾਨਤਾ ਮਿਲੀ ਹੈ ਤਾਂ ਫਿਰ ਸਮਾਜਿਕ ਮਾਨਤਾ ਜੇ ਨਹੀਂ ਮਿਲੀ ਤੇ ਉਸ ਦੇ ਵਿੱਚ ਫਿਰ ਗੁੰਝਲਦਾਰ ਸਥਿਤੀ ਕਿਵੇਂ ਬਣੀ ਹੈ ਤੇ ਇਸ ਨੂੰ ਸੁਲਝਾਉਣਾ ਕਿਵੇਂ ਹੈ। ਸਾਰਿਆਂ ਨੂੰ ਚੱਲਣ ਤੋਂ ਪਹਿਲਾਂ, ਫੈਸਲਾ ਲੈਣ ਤੋਂ ਪਹਿਲਾਂ ਆਪਣੇ ਵੱਲ ਝਾਤ ਜ਼ਰੂਰ ਮਾਰਨੀ ਚਾਹੀਦੀ ਹੈ ਕਿ ਅਸੀਂ ਜਿਹੜਾ ਕਦਮ ਪੁੱਟਣ ਜਾ ਰਹੇ ਹਾਂ, ਇਸ ਦੇ ਨਤੀਜੇ ਕੀ ਨਿਕਲਣਗੇ।